ਯੁੱਧ ਨਸ਼ੇ ਵਿਰੁੱਧ ਤੁਹਾਡੇ ਸਾਹਮਣੇ ਚੱਲ ਰਿਹਾ ਹੈ ਔਰ ਪ- ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਬਹੁਤ ਸਾਥ ਦੇ ਰਹੇ ਨੇ। ਪਿੰਡਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਜੀ ਨਾ ਤਾਂ ਅਸੀਂ ਸਾਡੇ ਪਿੰਡ ਡਰੱਗ ਵਿਕਣ ਦੇਣੀ ਹੈ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ, ਅਸੀਂ ਜ਼ਮਾਨਤ ਨਹੀਂ ਦੇਣੀ ਜੀ ਉਹਨਾਂ ਦੀ। ਮਤਾਂ ਦੇ ਮਤੇ ਪਾ ਕੇ ਦੇ ਰਹੇ ਨੇ, ਕਿਉਂਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਕਾਨੂੰਨ ਤੋਂ ਇਜਾਜ਼ਤ ਲੈ ਕੇ ਕਿ ਸਾਰਾ ਕੁਝ ਪੱਕੇ ਸਬੂਤ ਲੈ ਕੇ ਫਿਰ ਅਸੀਂ ਉਹ ਕਰਦੇ ਹਾਂ ਫੈਸਲਾ।
ਜਿਹੜੀ ਮਾਨਸਾ ਪੁਲਿਸ ਦੇ ਤਹਿਤ ਥਾਣਾ ਭਿੱਖੀ ਦੇ ਅੰਦਰ, ਭਿੱਖੀ ਦੇ ਵਿੱਚ ਅਸੀਂ ਜੋ ਸਿਵਲ ਪ੍ਰਸ਼ਾਸਨ, ਜੋ ਐਸਡੀਐਮ ਸਾਹਿਬ ਨੇ ਆਲਰੇਡੀ ਦੱਸਿਆ ਹੈ, ਅਸੀਂ ਜੋ ਨਜਾਇਜ਼ ਕਬਜ਼ੇ ਵਾਲੀ ਜਗ੍ਹਾ ਲਈ ਇਹਨਾਂ ਨੇ ਪੁਲਿਸ ਦੀ ਮਦਦ ਮੰਗੀ ਸੀਗੀ, ਉਹਦੇ ਤਹਿਤ ਅੱਜ ਅਸੀਂ ਪੁਲਿਸ ਵੱਲੋਂ ਜਿਹੜੀ ਮਦਦ ਦੇ ਕੇ ਅਸੀਂ ਜਿਹੜਾ ਨਜਾਇਜ਼ ਕਬ- ਕਬਜ਼ਾ ਛੁਡਵਾਇਆ ਹੈ। ਔਰ ਇਸ ਦੇ ਤਹਿਤ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਜਿਹੜਾ ਕਬਜ਼ਾ ਛੁੱਟਿਆ ਹੈ, ਇਹ ਜਿਹੜਾ ਬੰਦਾ ਇਸ ਦਾ ਨਾਮ ਪਰਮਜੀਤ ਸਿੰਘ ਪੰਮੀ ਹੈ ਔਰ ਜਿਹਦੇ ਖਿਲਾਫ ਤਕਰੀਬਨ ਜਿਹੜੇ ਹੈ ਐਨਡੀਪੀਐਸ ਦੇ ਦਸ ਪਰਚੇ ਦਰਜ ਨੇ ਔਰ ਇਸ ਵੇਲੇ ਵੀ ਜੇਲ੍ਹ ਦੇ ਅੰਦਰ ਬੰਦ ਹੈ। ਔਰ ਹੁਣ ਤੱਕ ਦੀ ਜਿਹੜੀ ਪੰਜਾਬ ਦੀ ਜਿਹੜੀ ਅਸੀਂ ਪ- ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਸੱਤ ਸੌ ਤੋਂ ਵੱਧ ਜਿਹੜੇ ਪਰਚੇ ਦਰਜ ਕਰ ਚੁੱਕੇ ਹਾਂ ਔਰ ਤਕਰੀਬਨ ਗਿਆਰਾਂ ਸੌ ਬੰਦਾ ਜਿਹੜਾ ਅਸੀਂ ਉਸ ਨੂੰ ਜਿਹੜਾ ਹੈ ਜੇਲ੍ਹ 'ਚ ਭੇਜ ਚੁੱਕੇ ਹਾਂ।
ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਇਸ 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 ਮਾਮਲੇ 'ਚ ਕੋਈ ਤਰਸ ਨਹੀਂ ਹੈਗਾ ਜੀ।